Kanchanpreet Kaur ਦੇ ਮਾਮਲੇ 'ਚ ਤਰਨਤਾਰਨ ਪੁਲਿਸ ਨੇ ਆਪਣੀ ਸਥਿਤੀ ਸਪਸ਼ਟ ਕਰ ਦਿੱਤੀ ਹੈ। ਪੁਲਿਸ ਨੇ ਕਿਹਾ ਕਿ ਕੰਚਨਪ੍ਰੀਤ ਦੀ ਗ੍ਰਿਫਤਾਰੀ ਪੱਕੇ ਸਬੂਤਾਂ ਦੇ ਆਧਾਰ ਤੇ ਕੀਤੀ ਗਈ ਹੈ। ਜੀ ਹਾਂ, ਪੁਲਿਸ ਦਾ ਦਾਅਵਾ ਹੈ ਕਿ ਉਨ੍ਹਾਂ ਕੋਲ ਕੰਚਨਪ੍ਰੀਤ ਖਿਲਾਫ ਕਾਫੀ ਸਬੂਤ ਨੇ, ਜੋ ਉਸਦੇ ਪਤੀ ਦੁਆਰਾ ਚਲਾਏ ਜਾ ਰਹੇ ਅਪਰਾਧਿਕ ਸਿੰਡੀਕੇਟ 'ਚ ਉਸਦੀ ਸਰਗਰਮ ਸ਼ਮੂਲੀਅਤ ਨੂੰ ਸਾਬਤ ਕਰਦੇ ਨੇ। ਉਨ੍ਹਾਂ ਇਹ ਵੀ ਐਲਾਨ ਕੀਤਾ ਕਿ ਉਹ ਜ਼ਿਲ੍ਹਾ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਦੇਣ ਲਈ ਹਾਈ ਕੋਰਟ 'ਚ ਅਪੀਲ ਦਾਇਰ ਕਰਨਗੇ। ਇਸ ਸੰਬੰਧ ਵਿੱਚ ਤਰਨਤਾਰਨ ਦੇ ਐਸਪੀ ਨੇ ਕਿਹਾ ਕਿ ਪੁਲਿਸ ਥਾਣਾ ਝਬਾਲ, ਤਰਨਤਾਰਨ ਵਿਖੇ ਦਰਜ ਐਫ ਆਈ ਆਰ ਨੰਬਰ ਦੋ ਸੌ ਅੱਠ ਬਟਾ ਪੱਚੀ ਤਹਿਤ ਕਾਨੂੰਨ ਅਨੁਸਾਰ ਹੋਰ ਜਾਂਚ ਕਰੇਗੀ। ਐਸਪੀ ਨੇ ਜ਼ੋਰ ਦੇ ਕੇ ਕਿਹਾ ਕਿ ਪੁਲਿਸ ਕੋਲ ਕਾਨੂੰਨ ਅਨੁਸਾਰ ਅਪੀਲ ਦਾਇਰ ਕਰਨ ਲਈ ਕਾਫੀ ਸਬੂਤ ਨੇ। ਉਨ੍ਹਾਂ ਦੁਹਰਾਇਆ ਕਿ ਮਾਣਯੋਗ ਅਦਾਲਤ ਦੇ ਫੈਸਲੇ ਨੂੰ ਵਿਰੁੱਧ ਅਪੀਲ ਦਾਇਰ ਕੀਤੀ ਜਾਵੇਗੀ ਤੇ ਜਾਂਚ ਅੱਗੇ ਵਧਾਈ ਜਾਵੇਗੀ।
ਕੱਲ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਦੋ ਸੌ ਅੱਠ ਬਟਾ ਪੱਚੀ ਮੁਕੱਦਮਾ ਪੀਐਸ ਝਬਾਲ ਵਿੱਚ ਜਿਹੜੀ ਅਕਿਊਜ਼ਡ ਸੀ, ਉਸ ਨੂੰ ਕਸਟਡੀ ਚੋਂ ਰਿਲੀਜ਼ ਕਰਨ ਦੇ ਹੁਕਮ ਸੁਣਾਏ ਗਏ ਸੀ, ਜੋ ਇਹਨਾਂ ਹੁਕਮਾਂ ਨੂੰ ਸਕਰੂਟਨਾਈਜ਼ ਕਰਕੇ ਅਤੇ ਵਾਚ ਕੇ ਤੇ ਕੇਸ ਫਾਈਲ ਵਿੱਚ ਯੋਗ ਐਵੀਡੈਂਸ ਮੌਜੂਦ ਹੋਣ ਕਰਕੇ ਇਸ ਸੰਬੰਧੀ ਲੀਗਲ ਰਾਏ ਲੈ ਕੇ ਉਚਲੀਆਂ ਅਦਾਲਤਾਂ ਦੇ ਵਿੱਚ ਅਪੀਲ ਦਾਇਰ ਕੀਤੀ ਜਾਏਗੀ। ਇਸ ਕੇਸ ਦੀ ਤਫਤੀਸ਼ ਹਲੇ ਵੀ ਜਾਰੀ ਹੈ।